ਪ੍ਰਭ ਰਵ ਰਹਿਆ ਭਰਪੂਰੀ, ਗੁਰ ਪੂਰੈ ਕੀਤੀ ਪੂਰੀ। ਪ੍ਰਭ ਆਪਣਾ ਬਿਰਦ ਰਖਾਇਆ। ਗੁਰ ਗੋਪਾਲ ਆਨੰਦਾ, ਜਪ ਜਪ ਜੀਵੈ ਪਰਮਾਨੰਦਾ। ਜਨ ਨਾਨਕ ਨਾਮ ਧਿਆਇਆ, ਪ੍ਰਭ ਆਪਣਾ ਬਿਰਦ ਰਖਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਵਧਾਈਆਂ। ਹਰ ਸਾਲ ਜੋ ਪੱਲੇਦਾਰ ਯੂਨੀਅਨ ਵੱਲੋਂ ਇਹ ਪ੍ਰੋਗਰਾਮ ਰੱਖਿਆ ਜਾਂਦਾ ਹੈ, ਇਸ ਦੇ ਨਾਲ ਸਾਡੀਆਂ ਜਿਹੜੀਆਂ ਸਾਂਝਾਂ ਹੈ, ਉਹ ਬਣੀਆਂ ਰਹਿੰਦੀਆਂ।
ਸਤਿਕਾਰਯੋਗ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੋਦ ਵਿੱਚ ਬੈਠੀ ਸਾਧ ਸੰਗਤ, ਸਭ ਤੋਂ ਪਹਿਲਾਂ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਤੋਂ ਪਹਿਲਾਂ ਮੈਂ ਆਜ਼ਾਦ ਪੱਲੇਦਾਰ ਯੂਨੀਅਨ ਦਿੜ੍ਹਬਾ ਦੇ ਪ੍ਰਧਾਨ ਜੀ, ਉਹਨਾਂ ਦੇ ਸੈਕਟਰੀ ਸਾਹਿਬਾਨ, ਉਹਨਾਂ ਦੀ ਸਮੁੱਚੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਗਾ, ਕਿਉਂਕਿ ਇਹ ਸਾਰੇ ਉਹ ਮਿਹਨਤਕਸ਼ ਮਜ਼ਦੂਰ ਨੇ ਜਿਹੜੇ ਹਰੇਕ ਸਾਲ ਜਦੋਂ ਵੀ ਸੀਜ਼ਨ ਸ਼ੁਰੂ ਹੁੰਦਾ ਹੈਗਾ ਤਾਂ ਗੁਰੂ ਸਾਹਿਬਾਨ ਦਾ ਓਟ ਆਸਰਾ ਲੈਂਦੇ ਨੇਗੇ। ਇਹ ਬਹੁਤ ਹੀ ਵਡਭਾਗੀ ਨੇਗੇ, ਕਿਉਂਕਿ ਆਪਾਂ ਸਾਰੇ ਜਦੋਂ ਵੀ ਕੋਈ ਨੇਕ ਕੰਮ ਸ਼ੁਰੂ ਕਰਦੇ ਹਾਂ ਤਾਂ ਆਪਾਂ ਆਪਣੇ ਗੁਰੂ ਸਾਹਿਬਾਨ ਦਾ ਓਟ ਆਸਰਾ ਲੈਂਦੇ ਹਾਂ। ਤਾਂ ਹਰੇਕ ਸਾਲ ਹੀ ਮੈਂ ਆਉਣਾ ਗਾ, ਤਾਂ ਹਰੇਕ ਸਾਲ ਹੀ ਇਹ ਮਨਾਉਂਦੇ ਨੇਗੇ। ਸੋ ਮੈਂ ਇਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਗਾ। ਔਰ ਸਭ ਤੋਂ ਵੱਧ ਕੋਟਾਨ ਕੋਟ ਧੰਨਵਾਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕਿ ਜਿਹੜੇ ਹਰ ਸਾਲ ਹਰੇਕ ਵਾਰ ਜਿਹੜਾ ਹੈਗਾ, ਮੈਂ ਸਮਝਦਾ ਹਰੇਕ ਸੀਜ਼ਨ ਤੇ ਹਰ ਸਮੇਂ ਇਹਨਾਂ ਦੇ ਅੰਗ ਸੰਗ ਨੇਗੇ। ਦੇਖੋ, ਅੱਜ ਦਿੜ੍ਹਬਾ ਵਿਖੇ ਸਾਡੀ ਆਜ਼ਾਦ ਪੱਲੇਦਾਰ ਯੂਨੀਅਨ ਵੱਲੋਂ ਹਰੇਕ ਸਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈ ਕੇ ਕੰਮ ਦੀ ਸ਼ੁਰੂਆਤ ਕੀਤੀ ਜਾਂਦੀ ਆ ਔਰ ਇਸ ਸਾਲ ਇਹਨਾਂ ਨੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਪ੍ਰੀਨਿਰਵਾਣ ਦਿਵਸ ਜਿਹੜਾ ਉਹ ਮਨਾਇਆ ਗਾ। ਮੈਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਗਾ, ਬਹੁਤ-ਬਹੁਤ ਇਹਨਾਂ ਨੂੰ ਮੁਬਾਰਕਬਾਦ, ਕਿਉਂਕਿ ਹਮੇਸ਼ਾ ਹੀ ਇਹ ਉਹ ਲੋਕ ਨੇ ਜਿਹੜੇ ਮਿਹਨਤਕਸ਼ ਮਜ਼ਦੂਰੀ ਕਰਕੇ ਆਪਣਾ ਪੇਟ ਪਾਲਦੇ ਨੇਗੇ। ਔਰ ਇਹਨਾਂ ਨੇ ਮੰਗ ਕੀਤੀ ਸੀ ਪਿਛਲੇ ਸਾਲ ਕਿ ਸਾਡਾ ਸੈੱਲ ਬਣਾਇਆ ਜਾਵੇ, ਤਾਂ 7.5 ਲੱਖ ਰੁਪਏ ਦਾ ਸ਼ੈੱਡ ਬਣਿਆ। ਤਾਂ ਉਸ ਤੋਂ ਬਾਅਦ ਦੁਬਾਰਾ ਇਹਨਾਂ ਨੇ ਮੰਗ ਕੀਤੀ ਕਿ ਸਾਡਾ ਬੈਠਣ ਦੇ ਲਈ ਕਮਰੇ ਬਣਾਏ ਜਾਣ, ਬਰਾਂਡਾ ਬਣਾਇਆ ਜਾਵੇ, ਤਾਂ ਉਹਦੇ ਲਈ 20 ਲੱਖ ਰੁਪਏ ਦਿੱਤਾ ਗਿਆ। ਸਾਰਾ ਕੰਮ ਜਿਹੜਾ ਚੱਲ ਰਿਹਾ ਹੈਗਾ, ਸੋ ਅਗਲੀ ਬੜੀ ਜਲਦੀ ਇਹ ਸਾਰਾ ਕੰਮ ਪੂਰਾ ਹੋ ਜਾਊਗਾ। ਸੋ ਇਹਨਾਂ ਨਾਲ ਬਹੁਤ ਜ਼ਿਆਦਾ ਪਿਆਰ ਆ ਸਾਰੇ ਮਜ਼ਦੂਰ ਭਰਾਵਾਂ ਨਾਲ। ਇਹਨਾਂ ਦੇ ਲਈ ਜਿਹੜੀ ਵੀ ਸਹੂਲਤ ਇਹ ਮੰਗਦੇ ਨੇਗੇ, ਅਸੀਂ ਦਿੰਦੇ ਆਂਗੇ। ਸੋ ਲਗਭਗ 27 ਲੱਖ ਰੁਪਈਆ ਇਹ ਸ਼ੈੱਡ ਤੇ ਖਰਚਾ ਆਇਆ ਗਾ, ਬਰਾਂਡੇ ਦੇ ਉੱਤੇ, ਕਮਰੇ ਦੇ ਉੱਤੇ ਤੇ ਸ਼ੈੱਡ ਦੇ ਉੱਤੇ। ਸੋ 27 ਲੱਖ ਰੁਪਏ ਦੀ ਗ੍ਰਾਂਟ ਜਿਹੜੀ ਆ ਸਾਡੀ ਪੱਲੇਦਾਰ ਯੂਨੀਅਨ ਨੂੰ ਬਿਲਕੁਲ ਪਿੰਡਾਂ 'ਚ ਵੀ ਹੁਣ ਇਸ ਤੋਂ ਬਾਅਦ ਉੱਭਿਆ, ਫਿਰ ਹੋਰ ਕਈ ਜਗ੍ਹਾ ਤੇ ਜਾਣਾਗਾ ਜਿੱਥੇ ਵੀ ਸਮਾਗਮ ਹੁੰਦੇ ਨੇ, ਕਿਉਂਕਿ ਛੁੱਟੀ ਵਾਲਾ ਦਿਨ ਐਤਵਾਰ ਨੂੰ, ਸ਼ਨੀਵਾਰ ਨੂੰ, ਜਦੋਂ ਵੀ ਛੁੱਟੀ ਹੁੰਦੀ ਆ, ਮੈਂ ਆਪਣੇ ਹਲਕੇ ਦੇ ਸਾਰੇ ਪਿੰਡਾਂ ਜਾ ਕੇ ਲੋਕਾਂ ਦੇ ਦੁੱਖ ਸੁੱਖਾਂ ਦੇ ਵਿੱਚ ਸ਼ਾਮਲ ਹੁੰਦਾਗਾ ਔਰ ਲੋਕਾਂ ਦਾ ਪਿਆਰ ਸਤਿਕਾਰ ਜਿਹੜਾ ਉਹ ਇਸੇ ਤਰ੍ਹਾਂ ਮਿਲਦਾ ਰਹਿੰਦਾ। ਦੇਖੋ, ਕਈ ਵਿਅਕਤੀਆਂ ਨੂੰ ਜਿਹੜੀਆਂ 500-500 ਬੰਦਾ ਸਿਕਿਉਰਿਟੀ ਦਾ ਮਿਲਿਆ ਹੋਇਆ ਸੀ, 700-700 ਬੰਦਾ ਸਿਕਿਉਰਿਟੀ ਦਾ ਮਿਲਿਆ ਹੋਇਆ ਸੀਗਾ। ਸੋ ਉਹ ਬੰਦਿਆਂ ਤੋਂ ਜਿਹੜੀ ਸਿਕਿਉਰਿਟੀ ਜਦੋਂ ਰੈਸ਼ਨਲਾਈਜੇਸ਼ਨ ਕੀਤੀ ਗਈ ਆ ਸਿਕਿਉਰਿਟੀ ਦੀ, ਸਿਕਿਉਰਿਟੀ ਨੂੰ ਤਰਕਸੰਗਤ ਬਣਾਇਆ ਗਿਆ, ਤਾਂ ਉਹ ਮੈਂ ਸਮਝਦਾ ਚੀਕਾਂ ਮਾਰ ਰਹੇ ਨੇ। ਪੰਜਾਬ ਜਾਣਦਾ ਕਿ ਜਦੋਂ ਪੰਜਾਬ 'ਚ ਅਕਾਲੀ ਦਲ ਬੀਜੇਪੀ ਦੀ ਸਰਕਾਰ ਸੀ ਜਾਂ ਕਾਂਗਰਸ ਪਾਰਟੀ ਦੀ ਸਰਕਾਰ ਸੀ, ਪੰਜਾਬ 'ਚ ਨਸ਼ਿਆਂ ਦਾ ਹੜ੍ਹ ਵਗਿਆ। ਸੋ ਜਦੋਂ ਅਸੀਂ ਨਸ਼ੇ ਖਤਮ ਕਰ ਰਹੇ ਹਾਂ, ਨਸ਼ਿਆਂ ਦੇ ਖਿਲਾਫ ਮੁਹਿੰਮ ਸ਼ੁਰੂ ਕੀਤੀ ਹੋਈ ਆ, ਤਾਂ ਇਸੇ ਕਰਕੇ ਇਹ ਅਕਾਲੀ, ਕਾਂਗਰਸੀ, ਭਾਜਪਾ ਜਿਹੜੇ ਉਹ ਤੜਫ ਰਹੇ ਨੇ।
ਸਰ, ਸੀਜ਼ਨ ਸ਼ੁਰੂ ਹੋ ਚੁੱਕਿਆ, ਕਿਵੇਂ ਦੇ ਪ੍ਰਬੰਧ ਨੇ ਸਰਕਾਰ?
ਹੈ ਜੀ?
ਸੀਜ਼ਨ ਸ਼ੁਰੂ ਹੋ ਚੁੱਕਿਆ।
ਬਿਲਕੁਲ, ਕਣਕ ਦਾ ਸੀਜ਼ਨ ਸ਼ੁਰੂ ਹੋ ਚੁੱਕਿਆ, ਪ੍ਰਬੰਧ ਪੂਰੇ ਮੁਕੰਮਲ ਨੇਗੇ। ਕੱਲ ਟਰੱਕ ਯੂਨੀਅਨ ਦਾ ਫੰਕਸ਼ਨ ਸੀ, ਅੱਜ ਇੱਥੇ ਪੱਲੇਦਾਰ ਯੂਨੀਅਨ ਦਾ ਹੋਇਆ। ਮੈਂ ਜਾ ਕੇ ਮੰਡੀ 'ਚ ਵੀ ਦੇਖਿਆਗਾ, ਸਾਰੇ ਮੁਕੰਮਲ ਪ੍ਰਬੰਧ ਨੇਗੇ। ਜਦੋਂ ਵੀ ਜਿਹੜੀ ਕਣਕ ਆ ਮੰਡੀ 'ਚ ਆਊਗੀ ਤਾਂ ਤੁਰੰਤ ਉਹਦੀ ਖਰੀਦ ਜਿਹੜੀ ਆ ਉਹ ਸ਼ੁਰੂ ਹੋ ਜਾਊਗੀ।
Thank you sir. ਆਜ਼ਾਦ ਪੱਲੇਦਾਰ ਯੂਨੀਅਨ ਵੱਲੋਂ ਹਰ ਸਾਲ ਹੈ ਜਿਹੜਾ ਅਖੰਡ ਪਾਠ ਸਾਹਿਬ ਰਖਾਇਆ ਜਾਂਦਾ, ਪ੍ਰਕਾਸ਼ ਕੀਤਾ ਜਾਂਦਾ, ਆਸ਼ੀਰਵਾਦ ਲਿਆ ਜਾਂਦਾ। ਮੰਤਰੀ ਸਾਹਿਬ ਪਹੁੰਚੇ ਸੀਗੇ, ਕਿਵੇਂ ਦੇਖਦੇ ਹੋ?
ਸਰ, ਅਸੀਂ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਸਾਡੇ ਛੋਟੇ ਜਿਹੇ ਸੱਦੇ ਦੇ ਉੱਪਰ ਜੋ ਕਿ ਆਪਦੇ ਇੰਨੇ ਰੁਝੇਵਿਆਂ ਦੇ ਵਿੱਚੋਂ ਕੀਮਤੀ ਸਮਾਂ ਕੱਢ ਕੇ ਸਾਨੂੰ 1 ਘੰਟੇ ਦਾ ਸਮਾਂ ਦੇ ਕੇ ਗਏ ਨੇਗੇ। ਸੋ ਅਸੀਂ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਸੋ ਨਾਲ ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ, ਕਿਉਂਕਿ ਅਕਸਰ ਜਦੋਂ ਅਸੀਂ ਪਹਿਲਾਂ ਦੇਖਦੇ ਸੀ ਲੇਬਰਾਂ ਦੀਆਂ ਪੇਮੈਂਟਾਂ ਨਾ ਅਕਸਰ ਦੇ ਵਿੱਚ ਵੀਰ ਜੀ ਲੇਟ ਹੋ ਜਾਂਦੇ ਆ। ਸੋ ਜਿੱਦੇ ਦੀ ਸਰਕਾਰ ਆਮ ਆਦਮੀ ਪਾਰਟੀ ਦੀ ਬਣੀ ਹੈਗੀ, ਸਾਡੀ ਲੇਬਰ ਯੂਨੀਅਨ ਦੀ ਕੋਈ ਵੀ ਪੇਮੈਂਟ ਲੇਟ ਨਹੀਂ ਹੋਈ। ਸੋ ਜੇਕਰ ਸਾਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਸਮੱਸਿਆ ਆਉਂਦੀ ਹੈ ਤਾਂ ਅਸੀਂ ਸਾਡੇ ਬਹੁਤ ਹੀ ਸਤਿਕਾਰਯੋਗ ਮੰਤਰੀ ਸਰਦਾਰ ਹਰਪਾਲ ਸਿੰਘ ਜੀ ਚੀਮਾ ਨਾਲ ਸਾਡੀ ਫੋਨ ਤੇ ਗੱਲ ਹੁੰਦੀ ਹੈ ਤਾਂ ਸਾਡਾ ਕੰਮ ਫੋਨ ਦੇ ਉੱਪਰ ਹੀ ਹੋ ਜਾਂਦਾ ਹੈਗਾ।
ਸ਼ੈੱਡ ਵਗੈਰਾ ਦੇ?
ਸਰ, ਜੇਕਰ ਅਸੀਂ ਸ਼ੈੱਡ ਦੀ ਗੱਲ ਕਰੀਏ ਤਾਂ ਪਿਛਲੇ ਸਾਲ ਮੰਤਰੀ ਸਾਹਿਬ ਨੇ 7.5 ਲੱਖ ਰੁਪਏ ਦੀ ਲਾਗਤ ਦੇ ਨਾਲ ਸਾਡਾ ਸ਼ੈੱਡ ਬਣਵਾ ਕੇ ਦਿੱਤਾ। ਸੋ ਜਿਹਦਾ ਅਸੀਂ ਆ ਹੁਣ ਆਨੰਦ ਮਾਣ ਰਹੇ ਹਾਂ, ਗਰਮੀ ਦੇ ਵਿੱਚ ਜਿਵੇਂ ਅਖੰਡ ਪਾਠ ਰੱਖੇ ਹੋਏ ਨੇ, ਸਾਨੂੰ ਕੋਈ ਦਿੱਕਤ ਨਹੀਂ ਆਈ। 2 ਲੱਖ ਰੁਪਏ ਦੀ ਲਾਗਤ ਦੇ ਨਾਲ ਸਾਡੇ ਲੌਕ ਟਾਇਲ ਪਈ। ਸੋ ਸਾਡੇ ਪਿਛਲੇ ਪਾਸੇ ਅਸੀਂ ਨੇ ਡਿਮਾਂਡ ਕੀਤੀ ਮੰਤਰੀ ਸਾਹਿਬ ਤੋਂ 1 ਮਈ ਨੂੰ ਪਿਛਲੇ ਸਾਲ। ਸੋ ਸਾਨੂੰ ਅਸੀਂ ਨੇ ਡਿਮਾਂਡ ਕੀਤੀ ਬਿਲਡਿੰਗ ਵਾਸਤੇ। ਸੋ 20 ਲੱਖ ਰੁਪਏ ਦੀ ਲਾਗਤ ਦੇ ਨਾਲ ਸਾਡੇ ਕੋਲੇ ਪਿਛਲੇ ਪਾਸੇ ਬਿਲਡਿੰਗ ਬਣ ਚੁੱਕੀ ਹੈ, ਜਿਹਦਾ ਕਿ ਲੈਂਟਰ ਪੈ ਚੁੱਕਾ ਹੈਗਾ। ਸੋ ਲਪਾਈ ਦਾ ਕੰਮ ਚੱਲ ਰਿਹਾ ਜੀ।
ਸੀਜ਼ਨ ਵੀ ਸ਼ੁਰੂ ਹੋ ਰਿਹਾ, ਉਹਨੂੰ ਕਿਵੇਂ ਦੇਖਦੇ ਹੋ?
ਸਰ, ਸੀਜ਼ਨ ਦਾ ਕੰਮ, ਕਣਕ ਸੀਜ਼ਨ ਦਾ ਕੰਮ 15-20 ਦਿਨਾਂ ਦੇ ਵਿੱਚ ਵਿੱਚ ਸ਼ੁਰੂ ਹੋ ਜਾਊਗਾ। ਸੋ ਲੇਬਰ ਯੂਨੀਅਨ ਵੱਲੋਂ ਸਾਡੀਆਂ ਤਿਆਰੀਆਂ ਫੁੱਲ ਨੇ ਜੀ।